ਜਿਵੇਂ-ਜਿਵੇਂ ਪੁਲਿਸ ਨਸ਼ਾ ਤਸਕਰਾਂ ਤੇ ਨਕੇਲ ਪਾਉਣ ਦੇ ਲਈ ਸਖਤ ਹੁੰਦੀ ਜਾ ਰਹੀ ਹੈ, ਉਵੇਂ-ਉਵੇਂ ਤਸਕਰ ਵੀ ਆਪਣੇ ਦਿਮਾਗ ਦੀ ਖੂਬ ਵਰਤੋਂ ਕਰ ਰਹੇ ਨੇ। ਮਾਮਲਾ Sangrur ਦਾ ਹੈ, ਜਿੱਥੇ ਪੁਲਿਸ ਨੇ ਇੱਕ ਸ਼ਾਤਿਰ ਤਸਕਰ ਨੂੰ ਕਾਬੂ ਕੀਤਾ ਹੈ, ਜਿਸ ਦੀ ਤਸਕਰੀ ਦੇ ਤਰੀਕੇ ਬਾਰੇ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਕੀ ਸੀ ਤਸਕਰੀ ਦਾ ਇਹ ਤਰੀਕਾ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਜੋ ਇਹ ਲਗਜ਼ਰੀ ਕਾਰਾਂ ਦੇਖ ਰਹੇ ਹੋ, ਇਹ ਕਿਸੇ ਸਟੇਟਸ ਸਿੰਬਲ ਦੇ ਲਈ ਨਹੀਂ, ਸਗੋਂ ਨਸ਼ਾ ਤਸਕਰੀ ਦੇ ਲਈ ਵਰਤੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਇਹ ਤਸਕਰ ਹਰਿਆਣੇ ਤੋਂ ਸਸਤੇ ਭਾਅ ਤੇ ਸ਼ਰਾਬ ਲਿਆ ਕੇ ਪੰਜਾਬ ਦੇ ਵਿੱਚ ਮਹਿੰਗੇ ਭਾਅ ਤੇ ਵੇਚਦੇ ਸਨ, ਜਿਨ੍ਹਾਂ ਦਾ ਕਿ ਪੁਲਿਸ ਨੇ ਪਰਦਾ ਫਾਸ਼ ਕਰ ਦਿੱਤਾ ਹੈ। ਆਓ ਇਸ ਤਸਕਰ ਕੋਲ ਹੀ ਜਾਣਦੇ ਹਾਂ ਕਿ ਇਹ ਸਾਰਾ ਕੰਮ ਕਿਵੇਂ ਕਰਦੇ ਸਨ।
ਜਿਹੜੀ ਇਹ ਦਾਰੂ ਆ, ਹਰਿਆਣੇ ਤੋਂ ਲੈ ਕੇ ਆਉਂਦੇ ਸੀ। ਇਹ ਦੋਨੇ ਗੱਡੀਆਂ ਜਿਹੜੇ ਮੁੰਡੇ ਦੇ ਨਾਂ 'ਤੇ ਸੀ, ਉਹ ਭੱਜ ਗਿਆ ਅਤੇ ਮੈਂ ਫੜਿਆ ਗਿਆ। ਠੀਕ ਹੈ ਜੀ।
ਅੱਛਾ, ਕਿੰਨੀਆਂ ਪੇਟੀਆਂ ਫੜੀਆਂ ਗਈਆਂ ਨੇ?
ਇਹ 18 18 ਪੇਟੀਆਂ ਫੜੀਆਂ ਗਈਆਂ ਜੀ।
ਕਿਵੇਂ ਵੇਚਦੇ ਸੀ ਇਹ ਤੁਸੀਂ?
ਇਹ ਜੀ ਉੱਧਰੋਂ ਲਿਆ ਕੇ 550 ਦੀ ਪੇਟੀ ਇੱਧਰ 800 ਦੀ, 850 ਦੀ ਵਿਕਦੀ ਸੀ। ਇਹ ਗੱਡੀ ਇਹਨੇ ਇਸੇ ਕੰਮ ਵਾਸਤੇ ਹੀ ਖਰੀਦੀ ਸੀ, ਦਾਰੂ ਵਾਸਤੇ ਮੁੰਡੇ ਨੇ ਜੀ। ਇਹ ਕਾਫੀ ਟਾਈਮ ਤੋਂ ਕਰ ਰਹੇ, ਮੈਂ ਇੱਕ ਮਹੀਨੇ ਤੋਂ ਨਾਲ ਆਇਆ ਜੀ ਇਹਦੇ।
ਕਿਹੜੀ ਗੱਡੀਆਂ, ਕਿਹੜੀ ਕਿਹੜੀ ਗੱਡੀਆਂ ਨੇ?
ਇੱਕ ਕਰੇਟਾ, ਇੱਕ ਸਵਿਫਟ ਹੈ ਜੀ।
ਉਧਰ ਪੁਲਿਸ ਨੇ ਵੀ ਮੁਲਜ਼ਮ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜਿਹੜੀ ਸ਼ਰਾਬ ਹੈ, ਇਹ ਹਰਿਆਣੇ ਤੋਂ ਲੈ ਕੇ ਆਉਂਦੇ ਸੀਗੇ। ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇਹ ਹਰਿਆਣੇ ਤੋਂ ਸ਼ਰਾਬ ਆਈ ਹੈਗੀ ਗੱਡੀਆਂ ਦੇ ਵਿੱਚ। ਇੱਕ ਹੁੰਡਾਈ ਕਰੇਟਾ ਹੈਗੀ, ਨਵੀਂ ਗੱਡੀ ਹੈਗੀ PB 19 S 1727 ਅਤੇ ਇੱਕ ਸਵਿਫਟ ਕਾਰ ਹੈਗੀ। ਇਹ ਕੋਈ ਕੈਪਟਨ ਕਰਮ ਸਿੰਘ ਨਗਰ ਦੇ ਵਿੱਚ ਇਹ ਗੱਡੀਆਂ ਸ਼ਰਾਬ ਲੈ ਕੇ ਆਈਆਂ ਨੇਗੀਆਂ ਅਤੇ ਅੱਗੇ ਇਹ ਸਪਲਾਈ ਕਰਨ ਦੀ ਉਡੀਕ 'ਚ ਨੇਗੀਆਂ। ਅਤੇ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਅਸੀਂ ਤੁਰੰਤ ਪਰਚਾ ਦਰਜ ਕੀਤਾ ਅਤੇ ਰੇਡ ਕੀਤੀ ਹੈਗੀ ਅਤੇ ਦੋਨੇ ਗੱਡੀਆਂ ਦੀ ਅੱਗੇ ਜਾ ਕੇ ਰੋਕੀਆਂ ਅਤੇ ਅੱਗੇ ਸਰਚ ਕੀਤੀ ਹੈ ਅਤੇ ਇਹਦੇ ਵਿੱਚੋਂ 18 18 ਪੇਟੀਆਂ ਦੋਨੇ ਗੱਡੀਆਂ ਦੇ ਵਿੱਚੋਂ ਬਰਾਮਦ ਹੋਈਆਂ ਨੇ। ਇਹਦਾ ਹੁੰਡਾਈ ਆਪਾਂ ਨੂੰ ਪਤਾ ਹੈਗਾ ਵੀ ਇਹ ਅਬਵ 12 13 ਲੱਖ ਹੈ, ਅਰਾਊਂਡ 14, ਅਤੇ ਦੂਜੀ ਸਵਿਫਟ ਹੈਗੀ, ਉਹ ਵੀ ਤੁਸੀਂ ਦੇਖਦੇ ਹੀ ਹੋ ਵੀ 7-8 ਲੱਖ ਤੋਂ ਦੀ ਬਣਦੀ ਹੈ। ਅਤੇ ਵਧੀਆ ਇਹਨਾਂ ਨੇ ਮਤਲਬ ਕਾਰੋਬਾਰ ਨਸ਼ੇ ਨਾਲ ਸਪਲਾਈ ਕਰ ਕਰਕੇ ਬਣਾਇਆ ਹੈਗਾ ਇਹ।
ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਜੀ?
ਇਨਵੈਸਟੀਗੇਸ਼ਨ ਕੀਤੀ ਜਾਊਗੀ ਬਿਲਕੁਲ, ਇਹਦਾ ਸੋਰਸ ਆਫ ਇਨਕਮ ਕੀ ਹੈਗਾ ਅਤੇ ਗੱਡੀਆਂ ਇਹ ਜਿਹੜੀਆਂ ਨੇਗੀਆਂ, ਇਹ ਕਿੰਨੇ ਚਿਰ ਤੋਂ ਇਹ ਕੰਮ ਕਰ ਰਹੀਆਂ ਨੇ, ਹੋਰ ਵੀ ਪਰਚੇ ਹੈਗੇ ਨੇ ਅਤੇ ਕਿੱਥੇ ਕਿੱਥੇ ਸਪਲਾਈ ਹੋ ਰਹੀਆਂ ਨੇ। ਹੋ ਸਕਦਾ ਹੈਗਾ ਅੱਗੇ ਵੀ ਇਹ ਕਿਸੇ ਨੂੰ ਸਪਲਾਈ ਕਰਕੇ ਅਤੇ ਗਾਹਕ ਬਣਾਏ ਹੋਣ।
ਇਸ ਸਭ ਤੋਂ ਬਾਅਦ ਹੁਣ ਸਵਾਲ ਇਹ ਪੈਦਾ ਹੋ ਰਿਹਾ ਕਿ ਪੁਲਿਸ ਦੇ ਵੱਲੋਂ ਵਰਤੀ ਜਾ ਰਹੀ ਇੰਨੀ ਸਖਤੀ ਦੇ ਬਾਵਜੂਦ ਵੀ ਨਸ਼ਾ ਤਸਕਰੀ ਦਾ ਇਹ ਸਿਲਸਿਲਾ ਕਿਉਂ ਨਹੀਂ ਥੰਮ ਰਿਹਾ। Sangrur ਤੋਂ ਕੀਰਤੀਪਾਲ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।